ਹਾਂਜੀ, ਰਿਸਪੈਕਟਡ ਆਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ T G F foundation ਦੇ ਮੁਖੀ ਸਰਸ਼ਰੀ ਜੀ ਦਾ ਵਿਚਾਰ ਹੈਗਾ ਆ, ਦੂਜਿਆਂ ਵਿੱਚ ਦੋਸ਼ ਹੈ, ਇਸ ਵਿਚਾਰ ਵਿੱਚ ਦੋਸ਼ ਹੈ। ਤਾਂ ਇਹਦੇ ਵਿੱਚ ਬੜੀ ਡੂੰਘੀ ਗੱਲ ਹੈ ਜਿਹੜੀ ਉਹ ਲੁਕੀ ਹੋਈ ਹੈਗੀ ਹੈ, ਕਿਉਂਕਿ ਸਾਨੂੰ ਸੰਤ ਲੋਕ ਦੱਸਦੇ ਆ ਵੀ ਕਹਿੰਦੇ ਜਿੰਨਾ ਵੀ ਅਸੀਂ ਸੰਸਾਰ ਦੇ ਵਿੱਚ ਅਸੀਂ ਮਨੁੱਖ ਦੇਖ ਰਹੇ ਹਾਂ, ਸਾਰੇ ਜਿਹੜੇ ਆ ਇੱਕ ਦੂਜੇ ਦੇ ਲਈ ਆਈਨੇ ਦਾ ਕੰਮ ਕਰਦੇ ਪਏ ਆ, ਮਿਰਰ ਦਾ ਕੰਮ ਕਰਦੇ ਪਏ ਆ। ਤਾਂ ਭਗਤ ਕਬੀਰ ਜੀ ਨੇ ਵੀ ਇੱਕ ਜਗ੍ਹਾ ਤੇ ਆਪਣੀ ਬਾਣੀ ਦੇ ਵਿੱਚ ਲਿਖਿਆ ਹੋਇਆ ਹੈਗਾ ਆ ਵੀ ਮਨੁੱਖ ਦੀ ਹਾਲਤ ਉਸ ਕੁੱਤੇ ਦੀ ਨਿਆਈਂ ਹੈ ਜਿਹਨੂੰ ਇੱਕ ਸ਼ੀਸ਼ ਮਹਿਲ ਦੇ ਵਿੱਚ ਛੱਡ ਦਿੱਤਾ ਗਿਆ, ਜਿੱਥੇ ਉਹਨੂੰ ਆਪਣੀਆਂ ਹੀ ਛਵੀਆਂ ਦਿਖਾਈ ਦਿੰਦੀਆਂ ਪਈਆਂ ਆ। ਤਾਂ ਉਹ ਛਵੀਆਂ ਨੂੰ ਭੌਂਕਦਾ ਹੈ, ਸ਼ੀਸ਼ੇ ਦੇ ਉੱਤੇ ਭੌਂਕਦਾ, ਉਹਨੂੰ ਇਦਾਂ ਲੱਗਦਾ ਵੀ ਦੂਜੀਆਂ ਛਵੀਆਂ ਵੀ ਉਹਨੂੰ ਭੌਂਕਦੀਆਂ ਪਈਆਂ। ਉਹ ਉੱਥੇ ਲੜ ਲੜ ਕੇ ਸ਼ੀਸ਼ੇ ਦੇ ਨਾਲ ਟਕਰਾ ਟਕਰਾ ਕੇ ਹੀ ਕੀ ਹੁੰਦਾ ਆ, ਲਹੂ ਲੁਹਾਨ ਹੋ ਕੇ ਬੇਹੋਸ਼ ਹੋ ਜਾਂਦਾ, ਆਪਣੀ ਜਾਨ ਆ ਜਿਹੜੀ ਉਹ ਗਵਾ ਦਿੰਦਾ ਆ। ਫਿਰ ਜਦੋਂ ਉਹਨੂੰ ਉੱਪਰ ਲੈ ਕੇ ਜਾਂਦੇ ਆ ਤਾਂ ਉਹ ਜਾ ਕੇ ਉੱਤੇ ਕਹਿੰਦਾ ਆ ਵੀ ਪ੍ਰਮਾਤਮਾ, ਤੇਰੀ ਦੁਨੀਆ ਬੜੀ ਗੰਦੀ ਹੈਗੀ ਆ। ਉਹ ਸਾ ਦੂਜੇ ਕੁੱਤੇ ਸ਼ੇਰ ਸਮਝਦੇ ਸੀ ਆਪਣੇ ਆਪ ਨੂੰ। ਉਹਨੂੰ ਜਦੋਂ ਹਾਇਰ ਲੈਵਲ ਤੋਂ ਦਿਖਾਇਆ ਜਾਂਦਾ ਵੀ ਆਹ ਦੇਖ, ਪਹਿਲਾਂ ਤੂੰ ਭੌਂਕਿਆ ਜਾਂ ਤੇਰੀਆਂ ਛਵੀਆਂ ਭੌਂਕੀਆਂ? ਸੋ ਰਿਐਲਿਟੀ ਇਹੀ ਹੈਗੀ ਹੈ ਜੀ ਵੀ ਦੂਜਿਆਂ ਦੇ ਵਿੱਚ ਕੋਈ ਦੋਸ਼ ਨਹੀਂ ਹੁੰਦਾ। ਸਾਨੂੰ ਜੋ ਕੁਝ ਵੀ ਸਾਹਮਣੇ ਦਿਖ ਰਿਹਾ, ਉਹ ਸਾਡੇ ਆਪਣੇ ਹੀ ਵਿਚਾਰਾਂ ਦੀ ਰਿਫਲੈਕਸ਼ਨ ਹੈ ਜਿਹੜੀ ਉਹ ਦਿਸਦੀ ਪਈ ਹੈ। ਤਾਂ ਇਸੇ ਗੱਲ ਨੂੰ ਜਿਹੜੇ ਹੈਗੇ ਆ ਮਿਰਜ਼ਾ ਗਾਲਿਬ ਕੀ ਕਹਿੰਦੇ ਸੀਗੇ? "सारी उम्र गालिब एक ही भूल करते रहे, धूल चेहरे पे थी और हम आईना साफ करते रहे।" ਸੋ ਇਹ ਰਿਐਲਿਟੀ ਹੈਗੀ ਹੈ ਜੀ ਵੀ ਦੂਜਿਆਂ ਦੇ ਵਿੱਚ ਦੋਸ਼ ਨਹੀਂ ਹੈਗਾ, ਅਸਲ ਦੇ ਵਿੱਚ ਇਸ ਵਿਚਾਰ ਦੇ ਵਿੱਚ ਦੋਸ਼ ਹੈ ਵੀ ਅਸੀਂ ਸੋਚਦੇ ਹਾਂ ਦੂਜਿਆਂ ਦੇ ਵਿੱਚ ਦੋਸ਼ ਹੈ। ਸਾਡੀ ਸਾਡੀ ਦੁਨੀਆ ਜਿਹੜੀ ਹੈਗੀ ਆ, ਸਾਡੇ ਆਪਣੇ ਹੀ ਵਿਚਾਰਾਂ ਦੀ ਪ੍ਰੋਜੈਕਸ਼ਨ ਹੈਗੀ ਹੈ। ਜਦੋਂ ਅਸੀਂ ਆਪਣੇ ਥਾਟ ਬਦਲ ਲਵਾਂਗੇ ਤਾਂ ਬਾਹਰ ਸਾਰਾ ਕੁਝ ਹੀ ਬਦਲ ਜਾਂਦਾ ਹੈ। ਸੋ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੁਸੀਂ ਇਹ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।